ਇੱਕ ਪੰਜਾਬ ਦਾ ਸਿਆਸੀ ਮੁੱਦਾ ਬੜੀ ਚਰਚਾ ਹੋ ਰਹੀ ਹੈ, ਭਖਿਆ ਹੋਇਆ, ਉਹ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੀ ਸਿਆਸਤ ਦੋ ਧੜਿਆਂ 'ਚ ਵੰਡੀ ਗਈ ਹੈ। ਇੱਕ ਧੜੇ ਨੇ ਐਲਾਨ ਕੀਤਾ ਕਿ 1 ਜੁਲਾਈ ਨੂੰ ਅਕਾਲ ਤਖ਼ਤ ਸਾਹਿਬ ਤੋਂ ਮੁਹਿੰਮ ਦਾ ਆਗਾਜ਼ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਬਚਾਉਣ ਦਾ। ਦੂਜੇ ਪਾਸੇ ਅੱਜ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ ਤੇ ਸਾਰਿਆਂ ਨੇ ਹੱਥ ਖੜੇ ਕਰਕੇ sukhbir singh badal ਦੇ ਹੱਕ ਵਿੱਚ ਮਤਾ ਪਾਤਾ। ਕਹਿੰਦੇ ਕਿ ਅਸੀਂ ਤਾਂ ਇਹਨਾਂ ਤੇ ਭਰੋਸਾ ਕਰਾਂਗੇ, ਇਹੀ ਬਚਾ ਸਕਦੇ ਨੇ ਪੰਥ ਨੂੰ, ਪੰਜਾਬ ਨੂੰ ਤੇ ਸਾਡੇ ਸਿਧਾਂਤਕ ਮੁੱਦਿਆਂ ਨੂੰ।
ਸੰਦੀਪ, ਇਹ ਹੱਥ ਖੜੇ ਨਹੀਂ ਕੀਤੇ ਗਏ, ਹੱਥ ਖੜੇ ਕਰਾਏ ਗਏ ਨੇ। ਇਹਨਾਂ ਕੋਲ ਭਾਵੇਂ 100 ਵਾਰ ਜਿਹੜੀ ਵਰਕਿੰਗ ਕਮੇਟੀ, ਇਹਨਾਂ ਕੋਲ 100 ਵਾਰ ਹੱਥ ਖੜੇ ਕਰਾ ਲਓ, ਚਾਹੇ ਇਹਨਾਂ ਦੀਆਂ ਬੈਠਕਾਂ ਕਢਾ ਲਓ, ਚਾਹੇ ਡੈਡ ਬੈਠਕਾਂ ਕਢਾ ਲਓ, ਇਹ ਤਾਂ ਕਰ ਹੀ ਦੇਣਗੇ ਕਿ ਹਰ ਇੱਕ ਨੂੰ ਕੁਰਸੀ ਪਿਆਰੀ ਹੈ, ਕਿਸੇ ਨੂੰ ਨੈਤਿਕਤਾ ਤੇ ਪਿਆਰੀ ਨਹੀਂ, ਕਿਸੇ ਨੂੰ ਜ਼ਮੀਰ ਤੇ ਪਿਆਰੀ ਨਹੀਂ ਹੈਗੀ। ਉਹਨਾਂ ਨੂੰ ਲੱਗਦਾ ਕਿ ਜੇ sukhbir singh badal ਨੇ ਬਣਾ ਤਾਂ ਆਪਾਂ sukhbir singh badal ਦੇ ਨੇ। ਸਵਾਲ ਹੈ ਕਿ ਲੋਕਾਂ ਨੇ ਤੁਹਾਡੇ ਹੱਥ ਖੜੇ ਕਰਾਏ ਕਿ ਨਹੀਂ ਕਰਾਏ ਨੇ, ਲੋਕ ਤੁਹਾਡੇ ਨਾਲ ਹੈ ਕਿ ਨਹੀਂ ਹੈ। ਤੁਸੀਂ ਇਹ ਜਿਹੜੇ ਅੱਜ ਵਰਕਿੰਗ ਕਮੇਟੀ ਦੇ ਵਿੱਚ 40-50 ਲੀਡਰ ਬੁਲਾ ਕੇ ਉਹਨਾਂ ਦੇ ਹੱਥ ਖੜੇ ਕਰਾ ਲਏ ਤੇ 40-50 ਲੀਡਰਾਂ ਦੇ ਨਾਲ ਵੋਟਾਂ ਹੈਗੀਆਂ ਨੇ ਜਿਨ੍ਹਾਂ ਕਰਕੇ ਤੁਹਾਡੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਤੁਸੀਂ ਲੋਕਾਂ ਕੋਲ sukhbir singh badal ਨੇ ਫਤਵਾ ਲੈਣਾ ਵਾ ਕਿ ਜਾਂ ਵਰਕਿੰਗ ਕਮੇਟੀ ਕੋਲ ਫਤਵਾ ਲੈਣਾ? ਵਰਕਿੰਗ ਕਮੇਟੀ ਦੇ ਸਾਰੇ ਤੇ ਹੱਥ ਖੜੇ ਕਰਨਗੇ, ਚਾਹੇ ਉਹਦੇ 'ਚ ਭੂੰਦੜ ਸਾਹਿਬ ਹੋਣ, ਚਾਹੇ ਬਿਕਰਮ ਸਿੰਘ ਮਜੀਠੀਆ ਸਾਹਿਬ ਹੋਣ, ਚਾਹੇ ਉਹਦੇ 'ਚ ਨੋਨੀ ਮਾਨ ਹੋਵੇ, ਚਾਹੇ ਟੋਨੀ ਹੋਵੇ, ਚਾਹੇ ਬੰਟੀ ਸਾਹਿਬ ਹੋਣ, ਚਾਹੇ virsa singh valtoha ਹੋਣ, ਚਾਹੇ ਐਨ ਕੇ ਸ਼ਰਮਾ ਹੋਣ, ਜਿੰਨੇ ਵੀ ਪ੍ਰਧਾਨ ਨੇ, ਜ਼ਿਲ੍ਹਾ ਪ੍ਰਧਾਨ ਜਾਂ ਵਰਕਿੰਗ ਕਮੇਟੀ, ਉਹ ਤਾਂ ਸਾਰੇ ਹੱਥ ਖੜੇ ਕਰਨਗੇ, ਕੋਈ ਕਹੇ ਨਹੀਂ। ਜੇ ਹੱਥ ਖੜੇ ਨਹੀਂ ਕਰਨਗੇ ਤੇ ਉਹਨਾਂ ਦੀ ਅਹੁਦੇਦਾਰੀ ਚਲੇ ਜਾਏਗੀ। ਅਕਾਲੀ ਦਲ ਦੇ ਵਿੱਚ ਇਸ ਟਾਈਮ ਉਹੀ ਨਾ, ਜੇ sukhbir singh badal ਜੇ shiromani akali dal, shiromani akali dal ਦਾ ਸੁਖਬੀਰ ਬਾਦਲ।
ਨਾਲੇ ਇਹ ਵੀ ਕਹਿ ਰਿਹਾ ਸੀ
ਹੁਣ ਇਹ ਸਭ ਤੋਂ ਵੱਡੇ ਕਿ ਲੋਕ ਇਹਨਾਂ ਤੋਂ ਨਹੀਂ sukhbir singh badal ਨੂੰ ਫਤਵਾ ਲੈਣ ਦੀ ਲੋੜ, ਇਹ ਤੇ ਤੁਹਾਡੇ ਆਪਣੇ ਨੇ। ਫਤਵਾ ਤੇ ਕੀ ਪੰਜਾਬ ਦੀ ਜਨਤਾ ਨੇ ਤੁਹਾਨੂੰ ਫਤਵਾ ਦਿੱਤਾ? ਜੇ ਪਾਰਟੀ ਪ੍ਰਧਾਨ ਲੋਕਾਂ ਨੂੰ ਲੱਗਦਾ ਤੇ ਉਹਨਾਂ ਨੇ ਇੱਕ ਨਹੀਂ ਘੱਟੋ ਘੱਟ 3 ਦੇ ਸਕਦੇ, 4 ਦੇ ਸਕਦੇ। ਤੁਹਾਡੀਆਂ ਤੇ ਜ਼ਮਾਨਤਾਂ ਹੀ ਜ਼ਬਤ ਹੋ ਗਈਆਂ। ਤੁਸੀਂ ਛੱਡੋ 3-4 ਜਿੱਤਣੀਆਂ ਕਿ ਨਹੀਂ ਜਿੱਤਣੀਆਂ, ਤੁਸੀਂ ਤੇ ਆਪਣੀਆਂ ਜ਼ਮਾਨਤਾਂ ਹੀ ਜ਼ਬਤ ਜਿਹੜੀਆਂ ਬਚਾ ਲੈਂਦੇ ਤੇ ਲੋਕਾਂ ਕਹਿਣਾ ਹਾਂ sukhbir singh badal ਨੂੰ ਹਜੇ ਲੋਕ ਚਾਹੁੰਦੇ ਨੇ। ਪਰ ਆਹ ਤੇ ਸਿਰਫ ਤੇ ਸਿਰਫ ਇਹ ਹਰ ਪਾਰਟੀ ਇਹੀ ਡਰਾਮਾ ਕਰਦੀ ਹੈਗੀ। ਇਹਨੂੰ ਇੱਕ ਪੋਲੀਟੀਕਲ ਸਟੰਟ, ਪੋਲੀਟੀਕਲ ਡਰਾਮਾ ਕਹਿ ਸਕਦੇ, ਹੋਰ ਕੁਝ ਨਹੀਂ ਕਹਿ ਸਕਦੇ ਹੈਗੇ।
ਅਕਾਲੀ ਦਲ ਦੇ ਮੁੱਖ ਦਫ਼ਤਰ ਵਿੱਚ ਤਾਂ ਚਲੋ ਇਹ ਹੱਥ ਖੜੇ ਵੀ ਹੁੰਦੇ ਰਹੇ, ਮਤੇ ਵੀ ਪੈਂਦੇ ਰਹੇ, ਨਾਲ ਵਿਰੋਧੀ ਧੜੇ ਸ਼ਬਦ ਉਹਨਾਂ ਨੇ ਵਰਤਿਆ ਕਿ ਸਾਡੇ ਵਿਰੋਧੀ ਧੜੇ ਵਾਲੇ ਇੱਕ ਗੱਲ ਨੂੰ ਉਹਨਾਂ ਅੱਗੇ ਅਪੀਲ ਅਸੀਂ ਕਰਦੇ ਹਾਂ ਕਿ ਪੰਥ ਦੇ ਵਿਰੋਧੀ ਨੇ, ਜਿਹੜੇ ਦੁਸ਼ਮਣ ਨੇ, ਉਹਨਾਂ ਦੇ ਹੱਥਾਂ ਵਿੱਚ ਖੇਡਣਾ ਕਹਿੰਦੇ ਬੰਦ ਕਰ ਦਿਓ।
ਪੰਥ ਕੌਣ ਆ? ਪੰਥ ਤੇ ਤੁਹਾਨੂੰ ਪ੍ਰਵਾਨ ਨਹੀਂ ਕਰਦਾ ਹੈਗਾ। ਜੇ ਤੁਹਾਨੂੰ ਪੰਥ ਨੇ ਪ੍ਰਵਾਨ ਕੀਤਾ ਹੁੰਦਾ ਤੇ ਤੁਹਾਡੀਆਂ ਜ਼ਮਾਨਤਾਂ ਨਾ ਜ਼ਬਤ ਹੁੰਦੀਆਂ। ਸ਼੍ਰੋਮਣੀ ਅਕਾਲੀ ਦਲ ਪੰਥ ਨਹੀਂ ਹੈਗਾ ਨਾ, ਔਰ sukhbir singh badal shiromani akali ਜਿਹੜਾ ਪੰਥ ਉਹਦਾ ਅਗਵਾਈ ਨਹੀਂ ਕਰ ਰਿਹਾ ਨਾ, ਪੰਥ ਦੀ ਅਗਵਾਈ ਨਹੀਂ ਕਰ ਰਿਹਾ। ਇੱਕ ਪੋਲੀਟੀਕਲ ਜਮਾਤ ਆ ਸ਼੍ਰੋਮਣੀ ਅਕਾਲੀ ਦਲ, ਉਹਦੀ ਅਗਵਾਈ ਕਰ ਰਿਹਾ। ਕੀ ਸਿੱਖ ਸਿਰਫ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੈ? ਬਹੁਤ ਸਾਰੇ ਅੰਮ੍ਰਿਤਧਾਰੀ ਸਿੱਖ ਸ਼ੁਰੂ ਕਾਂਗਰਸ ਪਾਰਟੀ ਦੇ ਵਿੱਚ ਵੀ ਨੇ, aam aadmi party ਦੇ ਵਿੱਚ ਵੀ, ਕਈ ਬੀਜੇਪੀ ਦੇ ਵਿੱਚ ਵੀ ਨੇ। ਪੰਥ ਅਕਾਲੀ ਦਲ ਇੱਕ ਪਾਰਟੀ ਆ, ਔਰ ਅਕਾਲੀ ਦਲ ਪੂਰੇ ਪੰਥ ਦੀ ਜਮਾਤ ਨਹੀਂ ਹੈ, ਇਹ ਇਹਨਾਂ ਨੂੰ ਸਮਝਣਾ। ਇਹ ਪੁਰਾਣੀਆਂ ਜਿਹੜੀ ਸਿਆਸਤ ਕਰਦੇ ਰਹੇ, ਉਹ ਸਿਆਸਤ ਸਮੇਂ ਦੀ ਉਹ ਓਵਰ ਹੋ ਚੁੱਕੀ ਆ। ਇਹਨਾਂ ਨੂੰ ਭੁਲੇਖਾ ਹਲੇ ਵੀ ਹੈਗਾ। ਜੇ ਪੰਥ ਤੁਹਾਡਾ ਹੁੰਦਾ ਜਾਂ ਤੁਸੀਂ ਪੰਥ ਦੀ ਨੁਮਾਇੰਦਗੀ ਕਰਦੇ ਹੁੰਦੇ, ਨਾ ਤੁਸੀਂ 17 ਹਾਰਦੇ, ਨਾ ਤੁਸੀਂ 22 ਹਾਰਦੇ, ਨਾ ਤੁਸੀਂ 19 ਹਾਰਦੇ, ਨਾ ਤੁਸੀਂ 24 ਹਾਰਦੇ। ਬਠਿੰਡਾ ਬਚਾ ਕੇ ਪੰਥ ਨਹੀਂ ਬਚਦਾ। 12 ਸੀਟਾਂ ਵੀ ਤੁਹਾਡੇ ਨਾਲ ਆ, 12 ਛੱਡੋ 5 ਆ ਜਾਂਦੀਆਂ, 5 ਛੱਡੋ 2 ਆ ਜਾਂਦੀਆਂ, 2 ਛੱਡੋ ਜ਼ਮਾਨਤਾਂ ਨਾ ਜ਼ਬਤ ਹੁੰਦੀਆਂ। ਤੇ ਜੇ ਪੰਥ ਤੁਹਾਡੇ ਨਾਲ ਤੇ ਤੁਹਾਡੀਆਂ ਜ਼ਮਾਨਤਾਂ ਨਾ ਜ਼ਬਤ ਹੁੰਦੀਆਂ। ਇਸ ਕਰਕੇ ਇਹਨਾਂ ਦਾ ਇਹ ਹੈ ਕਿ ਜਦੋਂ ਤੇ ਕਾਂਗਰਸ, ਅਗਰ ਅੱਜ ਜੇ ਕਾਂਗਰਸ ਪਾਰਟੀ ਸੈਂਟਰ 'ਚ ਹੁੰਦੀ, ਇਹਨਾਂ ਨੇ ਸਾਰਿਆਂ ਨੂੰ ਕਹਿ ਦੇਣਾ ਕਾਂਗਰਸ ਦੇ ਏਜੰਟ ਆ। ਅੱਜ ਬੀਜੇਪੀ ਦੀ ਸਰਕਾਰ, ਇਸ ਕਰਕੇ ਇਹਨਾਂ ਨੇ ਕਹਿ ਤਾ ਬੀਜੇਪੀ ਦੀ ਏਜੰਟ ਆ। ਕੱਲ੍ਹ ਨੂੰ ਜੇ ਕਿਤੇ ਸੈਂਟਰ 'ਚ aam aadmi party ਹੁੰਦੀ, ਕਹਿੰਦੇ aam aadmi party ਦੇ ਏਜੰਟ ਆ। ਜੇ ਕਿਤੇ ਲੈਫਟ ਦੀ ਸਰਕਾਰ ਹੁੰਦੀ, ਕਹਿੰਦੇ ਜੀ ਇਹ ਖੱਬੀਆਂ ਦੇ ਏਜੰਟ ਆ। ਇਹਨਾਂ ਕੋਲ ਇਹੋ ਹੀ ਹੈ ਜਵਾਬ, ਹੋਰ ਕੋਈ ਨਹੀਂ ਜਵਾਬ। ਚਾਹੇ ਜੋ ਟੌਹੜਾ ਸਾਹਿਬ ਅੱਡ ਹੋਏ, ਇਹ ਜੀ ਕਾਂਗਰਸ ਦੇ ਏਜੰਟ ਆ, ਜੇ ਕੋਈ ਹੋਰ ਹੋਇਆ ਜੀ ਏਜੰਟ ਆ। ਇਹਨਾਂ ਨੂੰ ਮਨਪ੍ਰੀਤ ਅੱਡ ਹੋਇਆ ਜੀ, ਇਹ ਕਾਂਗਰਸ ਦਾ ਏਜੰਟ ਆ ਜੀ, ਇਹ ਬੀਜੇਪੀ ਦੇ ਏਜੰਟ ਆ। ਇਹਨਾਂ ਕੋਲ ਹੋਰ ਹੈ ਨਹੀਂ। ਇਹਦਾ ਮਤਲਬ ਜਦੋਂ ਤੁਸੀਂ ਸਿਰਫ ਦੋਸ਼ ਹੀ ਲਾਉਂਦੇ, ਇਹਦਾ ਮਤਲਬ ਕਿ ਤੁਸੀਂ ਹਿੱਲੇ ਹੋਏ ਹੋ ਪਾਰਟੀ 'ਚ, ਤੁਹਾਡੇ ਉਹ ਹੈ ਨਹੀਂ ਆ, ਵਿਜ਼ਨ ਨਹੀਂ ਹੈ। ਕਬੂਲੋ ਹਾਰ, ਤੁਸੀਂ ਕਬੂਲ ਨਹੀਂ ਰਹੇ ਹੈਗੇ। ਤੇ ਹੁਣ ਉਹ ਕਹਿੰਦੇ ਕਿ ਲੀਡਰਸ਼ਿਪ ਚੇਂਜ ਹੋਣੀ ਚਾਹੀਦੀ ਹੈ। ਔਰ ਦੇਖੋ ਤੁਸੀਂ, ਉਹ 1 ਤਰੀਕ ਤੋਂ ਜਾ ਰਹੇ ਨੇ, ਉਹ ਲਿਖਤੀ ਮਾਫੀਨਾਮਾ ਦੇ ਰਹੇ ਨੇ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾਂ ਨੂੰ। ਹੁਣ ਗਿਆਨੀ ਰਘਬੀਰ ਸਿੰਘ ਹੋਣਾਂ ਦੇਖਣਾ ਕਿ ਇਹ ਜਿਹੜੇ ਇਹਨਾਂ ਨੇ ਗੁਨਾਹ ਲਿਖੇ ਨੇ, ਉਹਦੇ 'ਚ ਇਹਨਾਂ ਨੇ ਕੀ ਗੁਨਾਹ ਹੋਊਗਾ, ਕਿ ਗੁਰੂ ਸਾਹਿਬ ਦੀ ਬੇਅਦਬੀ ਤੁਹਾਡੀ ਸਰਕਾਰ ਵਿੱਚ ਤੁਸੀਂ ਐਕਸ਼ਨ ਕੀਤਾ, ਤੁਸੀਂ ਡੇਰੇ ਵਾਲਿਆਂ ਨੂੰ ਮਾਫੀ ਦਿੱਤੀ, ਤੁਸੀਂ ਵਿਵਾਦਤ ਡੀਜੀਪੀ ਲਾਏ, ਵਿਵਾਦਤ ਡੀਜੀਪੀ ਆਦੀਆਂ ਨੂੰ ਪਾਰਟੀ 'ਚ ਅਹੁਦੇ ਦਿੱਤੇ, ਉਹਨਾਂ ਦੀ ਘਰ ਵਾਲੀਆਂ ਨੂੰ ਟਿਕਟਾਂ ਦਿੱਤੀਆਂ, ਉਹਨਾਂ ਨੂੰ ਸਾਰੀ ਮਾਫੀਨਾਮਾ। ਤੇ ਉਸ ਤੋਂ ਬਾਅਦ ਜਥੇਦਾਰ ਦੇਖਦੇ ਮਾਫ, ਉਹਨਾਂ ਨੂੰ ਤਨਖਾਹ ਲਾਉਂਦੇ ਨੇ, ਦੋਸ਼ੀ ਕਰਾਰ ਦਿੰਦੇ ਨੇ, ਤਨਖਾਹੀਆ ਕਰਾਰ ਦਿੱਤੇ ਰਹਿੰਦੇ। ਜੇ ਉਹ ਤਨਖਾਹੀਆ ਕਰਾਰ ਦਿੱਤੇ ਗਏ ਤੇ ਲਾਜ਼ਮੀ ਤੌਰ ਤੇ ਉਸ ਸਮੇਂ ਸਰਕਾਰ ਕਿਹਦੀ ਸੀ, ਪਾਰਟੀ ਪ੍ਰਧਾਨ ਕੌਣ ਸੀ, ਉਹ ਸਾਰੇ ਦੋਸ਼ੀ ਐਲਾਨੇ ਜਾਣਗੇ। ਇਹ ਜਿਹੜੀਆਂ ਚੀਜ਼ਾਂ ਨੇ ਇਸ ਤੇ ਅਕਾਲੀ ਦਲ ਨੂੰ ਕਰਨ ਦੀ ਲੋੜ ਆ। ਪਰ sukhbir singh badal ਦੇ ਆਲੇ ਦੁਆਲੇ ਉਹ ਲੋਕ ਨੂੰ ਕਹਿੰਦੇ ਕਿ ਨਹੀਂ, ਉਹਨਾਂ ਉਦੋਂ ਤੇ ਪ੍ਰਕਾਸ਼ ਸਿੰਘ ਬਾਦਲ ਸਾਹਿਬ ਵੀ ਚੱਲੇ ਸੀ, ਪਰ ਕਹਿੰਦੇ ਪਤਾ ਨਹੀਂ ਕਿਹਦਾ ਫੋਨ ਆ ਗਿਆ, ਗੱਡੀਆਂ ਫਿਰ ਵਾਪਸ ਆ ਗਈਆਂ ਵੀ ਜੇ ਆਪਾਂ ਉੱਥੋਂ ਮਾਫੀ ਮੰਗ ਲਈ ਅਗੇ ਲੋਕਾਂ ਕਹਿਣਾ ਦੋਸ਼ੀ ਹੈ, ਤੇ ਲੋਕਾਂ ਨੇ ਤੇ ਦੋਸ਼ੀ ਮੰਨ ਹੀ ਲਿਆ। ਤੁਹਾਨੂੰ ਸਜ਼ਾ ਕਿੱਦਾਂ ਦੇਣੀ ਸੀ ਲੋਕਾਂ ਨੇ? ਲੋਕਾਂ ਨੇ ਡੰਡੇ ਤੇ ਨਹੀਂ ਮਾਰਨੇ, ਜਾਂ ਲੋਕਾਂ ਨੇ ਡਲੇ ਥੋੜ੍ਹਾ ਮਾਰਨੇ ਸੀ ਕਿ ਤੁਹਾਡੇ ਵੇਲੇ ਤੁਸੀਂ ਵਿਵਾਦਤ ਡੀਜੀਪੀ ਨੂੰ ਡੀਜੀਪੀ ਲਾਇਆ, ਬੰਦਿਆਂ ਨੂੰ, ਉਹਨਾਂ ਦੀਆਂ ਘਰ ਵਾਲਿਆਂ ਨੂੰ ਟਿਕਟਾਂ ਦਿੱਤੀਆਂ, ਗੁਰੂ ਸਾਹਿਬ ਦੀ ਬੇਅਦਬੀ, ਕਰੋੜਾਂ ਰੁਪਈਏ ਖਰਚ ਕਰਦੇ ਸ਼੍ਰੋਮਣੀ ਕਮੇਟੀ। ਨਹੀਂ, ਤੁਹਾਨੂੰ ਪੋਲੀਟੀਕਲ ਤੌਰ 'ਤੇ ਲੋਕਾਂ ਨੇ ਸਜ਼ਾ ਦਿੱਤੀ ਨਾ। ਤੁਹਾਡੀਆਂ 17 ਦੇ ਵਿੱਚ 15 ਸੀਟਾਂ ਆਈਆਂ, 19 ਦੇ ਵਿੱਚ ਤੁਹਾਡੀਆਂ 2 ਲੋਕ ਸਭਾ ਆਈਆਂ, 22 ਦੇ ਵਿੱਚ ਤੁਹਾਡੀਆਂ 3 ਆਈਆਂ, ਤੇ ਹੁਣ 2024 'ਚ ਇੱਕ ਆਈ। ਇਹ ਸਜ਼ਾ ਹੀ ਆ, ਇਸ ਤੋਂ ਵੱਡਾ ਕੀ ਹੈ? ਤੇ ਮੈਨੂੰ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਹੁਤ ਵੱਡਾ ਬਖੇੜਾ ਪੈ ਚੁੱਕਾ।
ਉਹ ਦੇ ਦੇ ਕੇ ਇਹਦੇ 'ਚ ਹੁਣ 1 ਜੁਲਾਈ ਨੂੰ ਜਦੋਂ ਅੰਮ੍ਰਿਤਸਰ ਦੇ ਵਿੱਚ ਉਹ ਜਾਣਗੇ, ਜਾ ਕੇ ਮੱਥਾ ਟੇਕਣਗੇ, ਚਾਹੇ ਨਤਮਸਤਕ ਹੋਣਗੇ, ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਮਿਲਦੇ ਕਿ ਨਹੀਂ ਮਿਲਦੇ, ਜਾਂ ਜਥੇਦਾਰ ਇਹਨਾਂ ਨੂੰ ਮਿਲਦਾ ਕਿ ਨਹੀਂ ਮਿਲਦਾ, ਉਹ ਜਥੇਦਾਰ ਸਾਹਿਬ ਤੇ ਨਿਰਭਰ ਕਰਦਾ ਹੈਗਾ। ਲੇਕਿਨ ਅਕਾਲੀ ਦਲ ਦੇ ਇਹ ਵਾਲੇ ਜਿਹੜੇ ਲੋਕ ਨੇ, ਕੁਝ ਨਾ ਕੁਝ ਲਹਿਰ ਬਣਾਉਣ ਦੀ ਗੱਲ ਕਰ ਰਹੇ ਨੇ। ਜਦੋਂ ਲਹਿਰ ਬਣਦੀ ਤਾਂ ਉਹਦੇ 'ਚ ਕੋਈ ਚਿਹਰਾ ਵੀ ਆ ਜਾਏਗਾ। ਹੁਣ ਸਵਾਲ ਹੈ ਕਿ ਜਿਨ੍ਹਾਂ ਦੇ ਅੱਜ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਹੱਥ ਖੜੇ ਕਰਾਏ ਨੇ, ਜੈਕਾਰੇ ਛੱਡੇ ਨੇ, ਇਹਨਾਂ ਚੋਂ ਟੁੱਟ ਕੇ ਕਿੰਨੇ ਜਾਂਦੇ ਨੇ, ਜਾਂ ਜਿਹੜੇ ਜਲੰਧਰ ਵਾਲਾ ਧੜਾ ਉਹਨਾਂ ਚੋਂ ਟੁੱਟ ਕੇ ਕਿੰਨੇ ਆਉਂਦੇ ਹੈਗੇ ਨੇ, ਇਹ ਸਭ ਤੋਂ ਵੱਡਾ ਸਵਾਲ। ਪੰਥ ਦੇ ਵਿਰੋਧੀ ਨਹੀਂ ਹੈਗੇ, ਤੁਸੀਂ ਆਪ ਹੀ ਪੰਥ ਦੇ ਵਿਰੋਧੀ ਬਣ ਗਏ ਨੇ। ਬੀਜੇਪੀ, ਆਰਐਸਐਸ, ਕਾਂਗਰਸ ਦੇ ਵਿੱਚ ਇੰਨੀ ਹਿੰਮਤ ਨਹੀਂ ਆ ਕਿ ਪੰਥ ਨੂੰ ਤੋੜ ਸਕੇ। ਪੰਥ ਨੂੰ ਤੇ ਔਰੰਗਜ਼ੇਬ ਨਹੀਂ ਤੋੜ ਸਕੇ, ਪੰਥ ਨੂੰ ਤੇ ਜਹਾਂਗੀਰ ਨਹੀਂ ਤੋੜ ਸਕੇ, ਪੰਥ ਨੂੰ ਤੇ ਅੰਗਰੇਜ਼ ਹਕੂਮਤ ਨਹੀਂ ਤੋੜ ਸਕੀ, ਉਹਨਾਂ ਨੂੰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ ਬਣਾਉਣਾ ਪਿਆ। ਪੰਥ ਨੂੰ ਤੇ ਮਸੰਦ ਨਹੀਂ ਤੋੜ ਪਾਏ, ਪੰਥ ਨੂੰ ਤੇ ਉਹ ਵੀ ਮਸੰਦ ਨਹੀਂ ਤੋੜ ਪਾਏ ਜਿਨ੍ਹਾਂ ਨੇ ਸਾਕਾ ਨਨਕਾਣਾ ਸਾਹਿਬ ਬਾਬਾ ਲక్ష్ਮਣ ਸਿੰਘ ਧਾਰਵਾਲੀ ਸਮੇਤ ਲੋਕਾਂ ਨੂੰ ਜਿੰਦੇ ਸਾੜ ਦਿੱਤਾ ਸੀ। ਪੰਥ ਨੂੰ ਤੇ ਕੋਈ ਵੀ ਨਹੀਂ ਤੋੜ ਸਕਿਆ, ਪੰਥ ਨੂੰ ਅੰਗਰੇਜ਼ ਨਹੀਂ ਤੋੜ ਸਕੇ, ਪੰਥ ਨੂੰ ਤੇ ਭਾਰਤ ਦੀਆਂ ਚੁਣੀਆਂ ਹੋਈਆਂ ਸਰਕਾਰਾਂ ਨਹੀਂ ਤੋੜ ਸਕਿਆ। ਖਤਰਾ ਉਹਨਾਂ ਤੋਂ ਨਹੀਂ ਹੈਗਾ, ਖਤਰਾ ਤੁਹਾਡੇ ਤੋਂ। ਜਿਵੇਂ ਬੀਜੇਪੀ ਕਹੀ ਜਾਂਦੀ ਨਾ ਕਿ ਹਿੰਦੂ ਖਤਰੇ ਦੇ ਵਿੱਚ ਨੇ, ਹਿੰਦੂ ਨਹੀਂ ਖਤਰੇ 'ਚ, 80% ਹਿੰਦੂ ਕਿਵੇਂ ਖਤਰੇ 'ਚ ਹੋ ਸਕਦਾ? ਜਿਨ੍ਹਾਂ ਦੇ ਚਪੜਾਸੀ ਤੋਂ ਲੈ ਕੇ ਦੇ ਦੇਸ਼ ਦੇ ਪ੍ਰਾਈਮ ਮਿਨਿਸਟਰ ਤੱਕ ਅਹੁਦੇ ਹੋਣ, ਰਾਸ਼ਟਰਪਤੀ ਤੱਕ ਅਹੁਦੇ ਹੋਣ, ਸਪੀਕਰ ਤੱਕ ਅਹੁਦੇ ਹੋਣ, ਮੰਤਰੀਆਂ ਤੱਕ ਅਹੁਦੇ ਹੋਣ, ਉਹਨਾਂ ਨੂੰ ਖਤਰਾ ਨਹੀਂ ਹੁੰਦਾ। ਜਿਹੜੇ ਸੱਤਾ ਤੇ ਰਾਜ ਕਰਨਾ ਚਾਹੁੰਦੇ ਉਹਨਾਂ ਨੂੰ ਖਤਰਾ। ਪੰਥ ਕਦੀ ਵੀ ਖਤਰੇ 'ਚ ਨਹੀਂ ਆ। ਹਾਂ, ਜਦੋਂ ਕੁਰਸੀਆਂ ਖਤਰੇ ਦੇ ਵਿੱਚ ਹੁੰਦੀਆਂ ਨਾ, ਉਦੋਂ ਕਹੀ ਜਾਂਦਾ ਪੰਥ ਦਾ ਸਹਾਰਾ ਲੈ ਜਾਂਦਾ, ਪੰਥ ਦੇ ਓਟ ਲਈ ਜਾਂਦੀ ਹੈ, ਪੰਥ ਦੀ ਆੜ ਲਈ ਜਾਂਦੀ ਆ। ਉਹ ਅਕਾਲੀ ਦਲ ਦਾ ਉਹ ਵੇਲਾ ਗਿਆ ਜਦੋਂ ਪੰਥ ਨੂੰ ਅੱਗੇ ਰੱਖਦੇ ਹੋਏ ਇਹਨਾਂ ਨੇ ਸਿਆਸਤ ਕੀਤੀ ਤੇ ਸਰਕਾਰਾਂ ਬਣਾਈ। ਉਹ ਟਾਈਮ ਨਿਕਲ ਚੁੱਕਾ, ਕਿਉਂਕਿ ਟਾਈਮ ਕਿਸੇ ਦੇ ਪਿਓ ਦਾ ਨਹੀਂ ਹੈਗਾ ਨਾ। ਔਰ ਟਾਈਮ ਜਿਹੜਾ ਵਾ ਉਹ ਸੱਚ ਦਾ ਸੱਚਾ ਹੁੰਦਾ, ਸਮਾਂ ਤੇ ਸੱਚ, ਇਹਨਾਂ ਦਾ ਤੇ ਕੋਈ ਜਵਾਬ ਨਹੀਂ ਹੈਗਾ। ਅਕਾਲੀ ਦਲ ਅਗਰ ਉਸ ਸਮੇਂ ਦੇ ਮੁਤਾਬਕ ਨਹੀਂ ਚੱਲਣਾ ਚਾਹੁੰਦਾ, ਜਾਂ ਜਿਹੜਾ ਸੱਚ ਉਹ ਨਹੀਂ ਸੁਣਨਾ ਚਾਹੁੰਦੇ, ਉਹ ਝੂਠ ਸੁਣਨਾ ਚਾਹੁੰਦੇ ਹੈਗੇ ਨੇ, ਤੇ ਅਕਾਲੀ ਦਲ ਦਾ ਇਹੀ ਹਸ਼ਰ ਰਹੇਗਾ।
ਇੱਕ ਪਾਸੇ ਚਲੋ ਸੁਖਬੀਰ ਸਿੰਘ ਬਾਦਲ ਦੇ ਧੜੇ ਦੀ ਗੱਲ ਹੋ ਗਈ ਕਿ ਉਹਨਾਂ ਨੇ ਮਤੇ ਕਿਹੜੇ ਪਾਉਣੇ ਸੀ, ਕੀ ਫੈਸਲੇ ਲੈਣੇ ਸੀ, ਲੈ ਲਏ, ਕਿ ਸਾਡਾ ਪੂਰਨ ਭਰੋਸਾ ਸੁਖਬੀਰ ਸਿੰਘ ਬਾਦਲ ਵਿੱਚ ਹੈ, ਬਾਕੀ ਲੀਡਰਸ਼ਿਪ ਨੇ ਕਹਿਤਾ। ਦੂਜੇ ਪਾਸਿਓਂ ਢੀਂਡਸਾ ਪਰਿਵਾਰ ਤੇ prem singh chandumajra, ਇਹ ਦੋ ਲੀਡਰਾਂ ਦੀ ਗੱਲ ਕਰੀਏ, ਉਹ ਕਹਿੰਦੇ ਆ ਕਿ ਨਹੀਂ, ਅਸੀਂ ਆਗਾਜ਼ ਕਰਨਾ ਹੀ ਆ ਸ਼੍ਰੋਮਣੀ ਅਕਾਲੀ ਦਲ ਬਚਾਓ ਦਾ। ਪਰਮਿੰਦਰ ਸਿੰਘ ਢੀਂਡਸਾ ਆਪਣੇ ਇੰਟਰਵਿਊ 'ਚ ਉਹਨਾਂ ਨੂੰ ਜਦੋਂ ਸਵਾਲ ਅਸੀਂ ਕੀਤਾ ਕਿ ਤੁਸੀਂ ਕਦੇ ਉਹਨਾਂ ਨਾਲ ਰਲ ਜਾਂਦੇ ਹੋ, ਕਦੇ ਵਾਪਸ ਆ ਜਾਂਦੇ ਹੋ, ਪਹਿਲਾਂ ਵੀ ਤੇ ਕਹਿੰਦੇ ਸੀ, ਤੁਸੀਂ ਮੰਗ ਰੱਖੀ ਸੀ ਕਿ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਨਹੀਂ ਜਾਣਾ, ਉਹ ਕਹਿੰਦੇ ਮੈਂ ਦੋਸ਼ੀ ਹਾਂ, ਮੇਰੇ ਪਿਤਾ ਜੀ ਅਜੇ ਵੀ ਉਦੋਂ ਵੀ ਕਹਿੰਦੇ ਸੀ ਕਿ ਆਪਾਂ ਨਾ ਜਾਈਏ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਿੱਚ, ਇਹ ਨਹੀਂ ਆਪਾਂ ਖਤਾ ਖਾਵਾਂਗੇ, ਉਹੀ ਗੱਲ ਕਹਿੰਦੇ ਹੋਈ, ਕਹਿੰਦੇ ਮੈਂ ਦੋਸ਼ੀ ਹਾਂ, ਦੋ ਕੁ ਲੀਡਰ ਸਾਡੇ ਹੋਰ ਸੀ ਜਿਹੜੇ ਸਲਾਹ ਦੇ ਰਹੇ ਸੀ, ਪਰ ਅੱਜ ਸਾਨੂੰ ਪਛਤਾਵਾ ਹੋ ਰਿਹਾ ਕਿ ਸਾਡੀ ਸਭ ਤੋਂ ਵੱਡੀ ਗਲਤੀ ਉਹ ਸੀ ਰਲੇਵਾਂ ਕਰਨ ਲੱਗਿਆ।
ਸੰਦੀਪ, ਇਹ ਨਹੀਂ ਕਿ ਤੁਸੀਂ ਅਕਾਲੀ ਦਲ 'ਚ ਰਲੇਵਾਂ ਕਰ ਲਿਆ ਤੁਸੀਂ ਦੋਸ਼ੀ ਹੋ। ਤੁਸੀਂ ਦੋਸ਼ੀ ਤੇ ਇਸ ਕਰਕੇ ਕਿ ਗੁਰੂ ਸਾਹਿਬ ਦੀ ਬੇਅਦਬੀ ਉਦੋਂ ਤੁਸੀਂ ਸਰਕਾਰ ਦਾ ਹਿੱਸਾ ਕਿ ਨਹੀਂ ਸੀ? ਤੁਸੀਂ ਵਿਵਾਦਤ ਡੀਜੀਪੀ ਅਫਸਰਾਂ ਨੂੰ ਡੀਜੀਪੀ, ਤੁਸੀਂ ਦੋਸ਼ੀ ਹੈ ਕਿ ਨਹੀਂ? ਉਹਨਾਂ ਦੀ ਘਰ ਵਾਲੀਆਂ ਨੂੰ ਟਿਕਟਾਂ ਦਿੱਤੀਆਂ, ਦੋਸ਼ੀ ਨਹੀਂ? ਤੁਸੀਂ ਵੋਟਾਂ ਮੰਗਣ ਡੇਰਿਆਂ ਕੋਲ ਜਾਂਦੇ ਰਹੇ, ਦੋਸ਼ੀ ਹੈ ਕਿ ਨਹੀਂ? ਜਦੋਂ ਮਾਫੀਨਾਮਾ ਲਿਖਤੀ ਦਿੱਤਾ ਗਿਆ, ਤੁਸੀਂ ਦੋਸ਼ੀ ਹੈ ਕਿ ਨਹੀਂ? ਉਹ ਦੋਸ਼ੀ ਹੈ। ਅਕਾਲੀ ਦਲ ਚੋਂ ਬਾਹਰ ਆਉਣਾ ਜਾਂ ਅੰਦਰ ਜਾਣਾ ਇਹ ਦੋਸ਼ ਨਹੀਂ ਨੇ। ਇਹ ਤਾਂ ਤੁਹਾਡੀ ਇੱਕ ਪੋਲੀਟੀਕਲ ਹੈ ਕਿ ਤੁਹਾਡੀਆਂ ਗੋਟੀਆਂ ਕਿੱਥੇ ਫਿੱਟ ਹੁੰਦੀਆਂ, ਇਹਨੂੰ ਦੋਸ਼ੀ ਨਹੀਂ ਕਹਿ। ਹੋ ਸਕਦਾ ਕੱਲ੍ਹ ਨੂੰ ਤੁਸੀਂ ਕਾਂਗਰਸ 'ਚ ਵੀ ਜਾ ਸਕਦੇ ਹੋ, ਬੀਜੇਪੀ 'ਚ ਵੀ ਜਾ ਸਕਦੇ, ਇਹ ਦੋਸ਼ ਨਹੀਂ ਹੈਗੇ, ਇਹ ਤਾਂ ਤੁਹਾਡੀ ਪੋਲੀਟੀਕਲ। ਲੇਕਿਨ ਜਦੋਂ ਤੁਸੀਂ ਸਰਕਾਰ ਦੇ ਵਿੱਚ ਆਨੰਦ ਮਾਣਦੇ ਸੀ ਵਜ਼ੀਰੀਆਂ ਦਾ, ਉਦੋਂ ਜਿਹੜੀਆਂ ਸਰਕਾਰ ਦੀਆਂ ਗਲਤੀਆਂ ਹੋਈਆਂ ਨੇ, ਹੁਣ ਸਾਰੇ ਲੋਕੀ ਕਹਿ ਰਹੇ ਨੇ ਕਿ ਬਾਦਲ ਦੋਸ਼ੀ, ਬਾਦਲ ਦੋਸ਼ੀ, ਪਰ ਸਮੁੱਚਾ ਅਕਾਲੀ ਦਲ ਦੋਸ਼ੀ ਆ, ਸਮੁੱਚੀ ਉਹ ਕੈਬਨਿਟ ਦੋਸ਼ੀ ਆ। ਹੁਣ ਆਪਾਂ ਸਿਰਫ ਬਾਦਲ ਟੱਬਰ ਨੂੰ ਨਾ ਦੋਸ਼ੀ ਮੰਨੀ ਜਾਈਏ, ਜਿਹੜੇ ਉਸ ਸਮੇਂ ਬਾਦਲ ਸਾਹਿਬ ਦੇ ਨਾਲ ਕੰਮ ਕੀਤਾ ਉਹ ਵੀ ਦੋਸ਼ੀ ਆ। ਇੱਕ ਬੰਦਾ ਤਾਂ ਨਹੀਂ ਗਲਤ ਹੋ ਸਕਦਾ ਨਾ, ਜਾਂ ਉਹਨੂੰ ਰੋਕਿਆ ਜਾ ਸਕਦਾ ਸੀ, ਜਾਂ ਉਦੋਂ ਤੁਹਾਡੇ 'ਚ ਹਿੰਮਤ ਨਹੀਂ ਸੀ ਸਾਰਿਆਂ ਦੇ ਵਿੱਚ ਕਿ ਨਾ ਤੁਸੀਂ ਪ੍ਰਕਾਸ਼ ਸਿੰਘ ਬਾਦਲ ਸਾਹਿਬ ਅੱਗੇ ਬੋਲ ਪਾਏ, ਨਾ ਸੁਖਬੀਰ ਸਿੰਘ ਬਾਦਲ ਅੱਗੇ ਬੋਲ ਪਾਏ। ਹੁਣ ਅੱਜ ਤੁਸੀਂ ਉਹ ਕਹਿੰਦੇ ਕਿ ਉਹੀ ਦੋਸ਼ੀ ਆ, ਤੁਹਾਡੇ ਵੀ ਦੋਸ਼ ਆ, ਤੁਸੀਂ ਉਦੋਂ ਕਿਉਂ ਨਹੀਂ ਕਹਿੰਦੇ? ਹੁਣ ਤੁਹਾਨੂੰ ਲੱਗਾ ਕਿ ਸਾਡੀ ਸੱਤਾ ਨਹੀਂ ਆਉਣੀ, ਸਾਡੀਆਂ ਕੁਰਸੀਆਂ ਚਲੀਆਂ ਗਈਆਂ ਨੇ, ਕੁਰਸੀਆਂ ਸਾਡੀਆਂ ਖੁੱਸ ਗਈਆਂ ਨੇ, ਰਾਜ ਭਾਗ ਖੋਏ ਗਏ ਨੇ, ਖੁੱਸ ਗਏ ਨੇ, ਤੁਹਾਨੂੰ ਉਹ ਡਰ ਸਤਾ ਰਿਹਾ, ਤੁਹਾਨੂੰ ਕੁਰਸੀਆਂ ਦਿਖ ਰਹੀਆਂ ਨੇ, ਤੁਹਾਨੂੰ ਸੱਤਾ ਦਿਖ ਰਹੀ ਹੈ, ਤੁਹਾਨੂੰ ਧਰਮ ਕੌਮ ਨਹੀਂ ਦਿਖ ਰਹੀ ਹੈਗੀ। ਤੁਸੀਂ ਤੇ ਰੋ ਰਹੇ ਹੋ ਕੁਰਸੀ ਨੂੰ, ਤੁਸੀਂ ਧਰਮ ਕਿਵੇਂ ਬਦਨਾਮ ਹੋਇਆ ਜਾਂ ਧਰਮ ਕਿਵੇਂ ਟਾਰਗੇਟ, ਤੁਸੀਂ ਉਹਨੂੰ ਨਹੀਂ ਰੋ ਰਹੇ ਹੈਗੇ, ਤੁਸੀਂ ਤੇ ਇਸ ਕਰਕੇ ਰੋ ਰਹੇ ਨੇ। ਔਰ ਕੱਲਾ ਸੁਖਬੀਰ ਸਿੰਘ ਬਾਦਲ ਨਹੀਂ ਦੋਸ਼ੀ ਜਾਂ ਅਕਾਲੀ ਦਲ ਸਰਕਾਰ ਉਹੀ ਨਹੀਂ ਕਰਦਾ, ਸਾਰੇ ਵਜ਼ੀਰ ਵੀ ਦੋਸ਼ੀ ਆ। ਹੁਣ ਇਹ ਚਾਹੇ ਢੀਂਡਸਾ ਸਾਹਿਬ ਚਾਹੇ ਚੰਦੂਮਾਜਰਾ, ਇਹ ਵੀ ਸਾਰੇ ਅਕਾਲੀ ਦਲ ਦੇ ਉਹ ਚੱਲੇ ਹੋਏ ਕਾਰਤੂਸ ਲੋਕਾਂ ਨੇ ਸਾਬਤ ਕਰ ਦਿੱਤੇ ਨੇ। ਇਹਨਾਂ ਦਾ ਹਿਸਾਬ ਹੋ ਗਿਆ ਚੱਲੇ ਕਾਰਤੂਸ ਕਿ ਨਾ ਤੁਸੀਂ ਉਹਨੂੰ ਘਰ ਰੱਖ ਸਕਦੇ, ਨਾ ਗੰਨ ਬੰਦੂਕ 'ਚ ਪਾ ਸਕਦੇ ਹੈਗੇ ਨੇ, ਤੁਸੀਂ ਤਾਂ ਸਿਰਫ ਕਬਾੜੀਆਂ ਨੂੰ ਵੇਚ ਸਕਦੇ ਹੈਗੇ ਪਿੱਤਲ ਦੇ ਹਿਸਾਬ ਦੇ ਨਾਲ। ਹੁਣ ਅਜਿਹੀ ਸਥਿਤੀ ਦੇ ਵਿੱਚ ਹੈ ਕਿ ਅਕਾਲੀ ਦਲ ਨਵੇਂ ਰੂਪ ਦੇ ਵਿੱਚ ਆਏਗਾ। ਉਹ ਅਕਾਲੀ ਦਲ ਦਾ ਲੀਡਰ ਕਿਹੜਾ ਹੋਏਗਾ ਜਿਹਦੇ ਪਿੱਛੇ ਲੋਕ ਲੱਗਣਗੇ? ਸੁਖਬੀਰ ਸਿੰਘ ਬਾਦਲ, ਸ਼ਾਇਦ ਫਿਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਰਵੇ, ਜਾਂ ਲੋਕੀ ਅੱਗੇ ਕਹਿਣਗੇ ਸ਼੍ਰੋਮਣੀ ਅਕਾਲੀ ਦਲ ਬਾਦਲ, ਹੁਣ ਕਹਿ ਦੇਣਗੇ ਸ਼੍ਰੋਮਣੀ ਅਕਾਲੀ ਦਲ ਸੁਖਬੀਰ, ਇੱਕ ਨਵਾਂ ਨਾਮ ਪੈ ਜਾਊਗਾ। ਦੂਜੇ ਪਾਸੇ ਉਹ ਵੀ ਭਾਵੇਂ ਨਵਾਂ ਨਾਮ ਰੱਖ ਲੈਣ, ਇੱਕ ਨਵਾਂ ਹੋਇਆ ਕਿਸੇ ਨੌਜਵਾਨ ਮੁੰਡੇ ਨੂੰ ਲਾ ਸਕਦੇ, ਹੋ ਸਕਦਾ ਉਹਨਾਂ ਦਾ ਮਨਪ੍ਰੀਤ ਸਿੰਘ ਇਯਾਲੀ ਪ੍ਰਧਾਨ ਬਣ ਸਕਦਾ, ਹੋ ਸਕਦਾ ਉਹਨਾਂ ਦਾ ਗੁਰਪ੍ਰਤਾਪ ਸਿੰਘ ਵਡਾਲਾ ਪ੍ਰਧਾਨ ਬਣ ਸਕਦਾ, ਹੋ ਸਕਦਾ ਉਹਨਾਂ ਦਾ ਆਦੇਸ਼ ਪ੍ਰਤਾਪ ਸਿੰਘ ਕੈਰੋਂ ਪ੍ਰਧਾਨ ਬਣ ਸਕਦਾ। ਪਰ ਜੇ ਇਹਨਾਂ ਤਿੰਨਾਂ ਚੋਂ ਕੋਈ ਪ੍ਰਧਾਨ ਬਣਦਾ ਤਾਂ ਇੱਧਰੋਂ ਕਿੰਨੇ ਟੁੱਟ ਕੇ ਜਾਣਗੇ? ਕੀ ਕਿਤੇ ਇੰਨੀ ਸੁਖਬੀਰ ਸਿੰਘ ਬਾਦਲ ਦੇ ਵਿੱਚ ਜਾਂ ਬਾਕੀ ਇੱਕ ਦੂਜੇ ਦੇ ਨਾਲ ਇੰਨੀਆਂ ਸਹੁੰਆਂ ਖਾ ਸਕਦੇ, ਕਿਤੇ ਇਹ ਤੇ ਨਹੀਂ ਕਿ ਬਾਕੀ ਸਾਰਾ ਅਕਾਲੀ ਦਲ ਉੱਥੇ ਚਲੇ ਜੇ, ਇਕੱਲਾ ਸੁਖਬੀਰ ਸਿੰਘ ਬਾਦਲ ਰਹਿ ਜੇ? ਇਹ ਵੀ ਹੋ ਸਕਦਾ। ਜਾਂ ਸੁਖਬੀਰ ਸਿੰਘ ਬਾਦਲ ਨਾਲ ਉਹ ਲੋਕ ਰਹਿ ਜਾਣ ਜਿਨ੍ਹਾਂ ਬਾਰੇ ਅਕਾਲੀ ਦਲ ਦੇ ਲੀਡਰ ਕਹਿ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਨੂੰ ਆਪਣੇ ਸਲਾਹਕਾਰਾਂ ਤੋਂ ਬਚਣ ਦੀ ਲੋੜ ਆ। ਇਹ ਤਾਂ ਵੇਲਾ ਦੱਸੂਗਾ, ਲੇਕਿਨ ਉਹ ਵੇਲੇ ਦੀ ਸ਼ੁਰੂਆਤ ਹੋ ਚੁੱਕੀ ਆ। ਫਾਈਨਲ ਦੇਖਦੇ, ਕਿਉਂਕਿ ਉਹਨਾਂ ਦੇ ਐਡਵਾਈਜ਼ਰ ਵੀ ਜਲੰਧਰ ਬੈਠੇ ਹੈਗੇ ਨੇ, ਜਿਨ੍ਹਾਂ ਨੇ ਸਰਕਾਰਾਂ ਚਲਾਈਆਂ ਨੇ, ਉਦੋਂ ਚਰਚਾ ਚੱਲਦੀ ਰਹੀ ਕਿ ਭਾਵੇਂ ਸਰਕਾਰ ਚੰਡੀਗੜ੍ਹ ਬੈਠਦੀ, ਜਦੋਂ ਪਹਿਲੀ ਦਫਾ ਸ਼੍ਰੋਮਣੀ ਅਕਾਲੀ ਦਲ ਦੀ 18 ਸਾਲ ਬਾਅਦ ਸਰਕਾਰ ਬਣੀ ਸੀ 1997 ਵਿੱਚ, ਕਹਿੰਦੇ ਪਰ ਚੱਲਦੀ ਜਲੰਧਰੋਂ ਆ, ਤੇ ਹੁਣ ਜਲੰਧਰ ਵਾਲੇ ਹੀ ਉਸ ਧੜੇ ਦੇ ਨਾਲ ਨੇ ਜਿਹੜੇ ਸਲਾਹ ਦੇ ਰਹੇ ਨੇ। ਪਰ ਜਿਸ ਸਥਿਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵਾਸਤੇ, ਇੱਕ sukhbir singh badal ਵਾਸਤੇ ਬੜਾ ਵੱਡਾ ਚੈਲੰਜ ਆ। ਔਰ ਜਦੋਂ ਜੇ ਲੋਕਾਂ ਨੂੰ ਇਹ ਲੱਗਾ ਕਿ ਉਹ ਪਲੜਾ ਭਾਰੀ ਹੁੰਦਾ ਜਾ ਰਿਹਾ, ਹੋ ਸਕਦਾ ਕਿ ਇਹਨਾਂ ਚੋਂ ਬਹੁਤ ਸਾਰੇ ਛੱਡ ਕੇ ਚਲੇ ਜਾਣ, ਜਾਂ ਉਹ ਲੋਕਾਂ ਨੂੰ ਲੱਗਾ ਕਿ ਉਹ ਪਲੜਾ ਫਿਰ ਖਤਮ ਹੋ ਰਿਹਾ, ਹੋ ਸਕਦਾ ਉਹ ਲੋਕੀ ਦੁਬਾਰਾ ਆਉਣ। ਫਿਰ ਕੀ ਕਹਿਣਗੇ ਜੀ, ਦੇਰ ਆਏ ਦਰੁਸਤ ਆਏ, ਸਵੇਰੇ ਗਿਆ ਸ਼ਾਮ ਨੂੰ ਜੇ ਕੋਈ ਭੁੱਲ ਕੇ ਆਏ ਉਹਨੂੰ ਭੁੱਲਿਆ ਨਹੀਂ ਆਖਦੇ ਨਾ, ਜਾਂ ਜੀ ਪੰਥ ਹੀ ਮੈਂ ਨਾ, ਇੱਦਾਂ ਦੀਆਂ ਗੱਲਾਂ ਬਹੁਤ ਡਰਾਮੇ ਹੁੰਦੇ ਨਾ ਬਾਅਦ ਦੇ ਵਿੱਚ। ਪਰ ਇੱਕ ਚਰਚਾ ਹੈ ਕਿ ਲੋਕੀ ਇਹ ਮੰਨਦੇ ਕਿ ਪੰਥਕ ਸਿਆਸਤ ਦੀ ਸਪੇਸ ਹੈ, ਉਹ ਪੰਥਕ ਸਿਆਸਤ ਦੀ ਜਿਹੜੀ ਸਪੇਸ ਆ ਉਹ ਅੰਮ੍ਰਿਤਪਾਲ ਸਿੰਘ ਨੇ ਵੀ ਕ੍ਰੀਏਟ ਕੀਤੀ ਹੈ ਤੇ ਉਹ ਸਰਬਜੀਤ ਸਿੰਘ ਖਾਲਸਾ ਨੇ ਵੀ ਕ੍ਰੀਏਟ ਕੀਤੀ ਆ। ਉਸੇ ਨੂੰ ਧਿਆਨ ਵਿੱਚ ਰੱਖਦੇ ਹੋਏ ਉਹ ਸੁਖਦੇਵ ਸਿੰਘ ਢੀਂਡਸਾ ਨੂੰ ਲੱਗਾ, ਸੁਰਜੀਤ ਸਿੰਘ ਰੱਖੜਾ ਨੂੰ ਲੱਗਾ, ਜਾਂ ਪ੍ਰੋਫੈਸਰ prem singh chandumajra ਸਾਹਿਬ ਨੂੰ ਲੱਗਾ, ਜਾਂ ਬੀਬੀ ਜਗੀਰ ਕੌਰ ਨੂੰ ਲੱਗਾ ਕਿ ਇਹ ਜਿਹੜੇ ਲੋਕ ਇਹ ਨੇ ਕਿ ਪੰਜਾਬ ਦੇ ਵਿੱਚ ਇੱਕ ਸਪੇਸ ਹੈਗੀ ਆ, ਉਸ ਸਪੇਸ 'ਤੇ ਕੰਮ ਕੀਤਾ ਜਾਵੇ। ਔਰ ਉਹ ਇਹ ਵੀ ਮੰਨ ਕੇ ਚੱਲ ਰਹੇ ਨੇ ਕਿ ਪੰਜਾਬ ਦੇ ਵਿੱਚ 117 ਦੇ ਵਿੱਚ 75 ਸੀਟਾਂ ਅਜਿਹੀਆਂ ਨੇ ਸਿੱਧੇ ਰੂਪ ਦੇ ਵਿੱਚ ਜਿਹੜੀਆਂ ਸਿੱਖ ਭਾਈਚਾਰਾ ਡੋਮੀਨੇਟ ਕਰਦਾ, ਜਾਂ ਉਹਨੂੰ ਕਹਿ ਦੋ ਕਿ ਪੰਥਕ ਡੋਮੀਨੇਟ ਆ ਉੱਥੇ ਹੈਗਾ, ਉਹ ਉਸ ਰਣਨੀਤੀ ਤੇ ਲੈ ਕੇ ਵੀ ਉਹ ਧੜਾ ਚੱਲ ਰਿਹਾ ਹੈਗਾ।